ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਤੇਰਾ ਅਸਲੀ ਸਕਾ ਮਿੱਤਰ ਕੌਣ ਹੈ? ਗੁਰਦੇਵ ਕਹਿੰਦੇ ਹਨ, ਜਿਸ ਨੂੰ ਤੂੰ ਆਪਣਾ ਸਮਝਦਾ ਹੈ, ਇਹ ਰਿਸ਼ਤੇਦਾਰ, ਇਹ ਜੜ ਮਾਇਆ, ਇਹਨਾਂ ਕਿਸੇ ਵੀ ਪਰਲੋਕ ਵਿੱਚ ਤੇਰਾ ਸਾਥ ਨਹੀਂ ਦੇਣਾ। ਕੋਈ ਜਾਣੇ ਕਵਨ ਈਹਾ ਜਗਮੀਤ। ਮੇਰੇ ਪਾਤਸ਼ਾਹ ਕਹਿੰਦੇ ਹਨ, ਗੁਰਮੁਖੋ, ਕੋਈ ਭਾਗਾਂ ਵਾਲੀ ਰੂਹ ਨੂੰ ਇਸ ਗੱਲ ਦਾ ਗਿਆਨ ਹੈ ਕਿ ਇਸ ਸੰਸਾਰ ਵਿੱਚ ਸਾਡਾ ਮਿੱਤਰ ਕੌਣ ਹੈ। ਜਦੋਂ ਅਸੀਂ ਮਿੱਤਰਾਂ ਦੀ ਗੱਲ ਪੜ੍ਹਦੇ ਹਾਂ ਤਾਂ ਵਿਦਵਾਨ ਪੁਰਸ਼ਾਂ ਨੇ ਮਿੱਤਰਾਂ ਦੀਆਂ ਤਿੰਨ ਕਿਸਮਾਂ ਵੰਡੀਆਂ ਹਨ। ਤਿੰਨ ਤਰ੍ਹਾਂ ਦੀਆਂ ਕਿਹੜੀਆਂ-ਕਿਹੜੀਆਂ? ਇੱਕ ਉਹ ਮਿੱਤਰ ਹੈ ਜਿਹੜਾ ਮਾੜੀ ਜਿਹੀ ਪਰੇਸ਼ਾਨੀ ਆਉਣ ਤੇ ਆਪਣੀਆਂ ਅੱਖਾਂ ਬਦਲ ਲਵੇ। ਦੂਸਰੇ ਰਿਸ਼ਤੇਦਾਰ ਮਿੱਤਰ ਉਹ ਹਨ ਜਿਹੜੇ ਮੜ੍ਹੀਆਂ ਤੱਕ ਪਹੁੰਚਣ। ਪੁੱਤਰ ਪਰਦੇਸ ਵਿੱਚ ਗਿਆ, ਉਸ ਨੂੰ ਸੁਨੇਹਾ ਭੇਜਦੇ ਹਾਂ, ਓਨਾ ਚਿਰ ਸਰੀਰ ਨੂੰ ਸਾਂਭ ਕੇ ਰੱਖਦੇ ਹਾਂ, ਪੁੱਤਰ ਨੇ ਅੱਗ ਲਾਉਣੀ ਹੈ। ਉਹ ਪੁੱਤਰ, ਭਰਾ, ਭੈਣਾਂ, ਮਾਤਾ, ਰਿਸ਼ਤੇਦਾਰ ਕੇਵਲ ਤੇ ਕੇਵਲ ਮੜ੍ਹੀਆਂ ਤੱਕ ਜਾਣੇ ਹਨ। ਬਾਬੇ ਬਕਾਲੇ ਦੀ ਘਟਨਾ ਹੈ। ਇੱਕ ਨੌਜਵਾਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਸੰਗਤ ਕਰਨ ਰੋਜ਼ਾਨਾ ਆਇਆ ਕਰਦਾ ਸੀ। ਸਮੇਂ ਦੇ ਨਾਲ ਉਸ ਦਾ ਵਿਆਹ ਹੋ ਗਿਆ ਤੇ ਵਿਆਹ ਹੋਣ ਤੋਂ ਬਾਅਦ ਉਹ ਗੁਰੂ ਮਹਾਰਾਜ ਦੇ ਚਰਨਾਂ ਤੋਂ ਹਾਜ਼ਰੀ ਭਰਨੋਂ ਪਾਸੇ ਹੋ ਗਿਆ, ਆਉਣਾ ਹਟ ਗਿਆ। ਇੱਕ ਦਿਨ ਦੀ ਗੱਲ ਹੈ ਕਿ ਮੇਰੇ ਮਾਲਕ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਆਪਣੀ ਮੌਜ ਵਿੱਚ ਬਾਹਰ ਸੈਰ ਕਰਨ ਲਈ ਗਏ ਤਾਂ ਉਹ ਨੌਜਵਾਨ ਮਿਲਿਆ। ਉਸਨੇ ਮਹਾਰਾਜ ਨੂੰ ਨਮਸਕਾਰ ਕੀਤੀ। ਸਤਿਗੁਰੂ ਪਾਤਸ਼ਾਹ ਨੇ ਪਛਾਣ ਕੇ ਆਖਿਆ, ਗੁਰਮੁਖਾ, ਆਉਣੋਂ ਹਟ ਗਿਆ ਹੈ, ਕੀ ਗੱਲ ਹੈ? ਭੋਲਾ ਸੀ, ਕਹਿਣ ਲੱਗਾ, ਮਹਾਰਾਜ, ਮੇਰਾ ਧਰਮ ਪਤਨੀ ਨਾਲ ਬੜਾ ਸਨੇਹ ਹੈ, ਉਹ ਮੇਰੇ ਨਾਲ ਬਹੁਤ ਮੋਹ ਕਰਦੀ ਹੈ ਤੇ ਮੈਨੂੰ ਲੱਗਦਾ ਹੈ ਕਿ ਜੇਕਰ ਮੈਂ ਸੱਜੇ ਖੱਬੇ ਪਾਸੇ ਗਿਆ ਤਾਂ ਮਰ ਨਾ ਜਾਏ। ਗੁਰੂ ਤੇਗ ਬਹਾਦਰ ਜੀ ਹੱਸ ਕੇ ਕਹਿਣ ਲੱਗੇ, ਪੁੱਤਰ, ਤੂੰ ਕੀ ਗੁਰਬਾਣੀ ਦੀਆਂ ਪੰਕਤੀਆਂ ਪੜ੍ਹੀਆਂ ਹਨ? ਮਰਿਆਂ ਨਾਲ ਕੋਈ ਨਹੀਂ ਮਰਦਾ। ਕਹਿਣ ਲੱਗਾ, ਮਹਾਰਾਜ, ਇਹ ਲੋਕਾਂ ਦੀਆਂ ਗੱਲਾਂ ਹਨ, ਪਰ ਮੇਰੀ ਧਰਮ ਪਤਨੀ ਇਹੋ ਜਿਹੀ ਨਹੀਂ। ਸਾਡੀ ਤਾਂ ਇਹ ਹਾਲਤ ਹੈ ਕਿ ਸਾਡੇ ਸਰੀਰ ਦੋ ਹਨ ਪਰ ਸਾਡੀ ਜਿੰਦ ਇੱਕ ਹੈ। ਮੇਰੇ ਪਾਤਸ਼ਾਹ ਨੇ ਮੋਢੇ ਤੇ ਥਾਪੀ ਦਿੱਤੀ ਤੇ ਕਹਿਣ ਲੱਗੇ, ਤੈਨੂੰ ਭੁਲੇਖਾ ਹੈ। ਅਸੀਂ ਕਲਗੀਧਰ ਪਾਤਸ਼ਾਹ ਦੀ ਜਦੋਂ ਬਾਣੀ ਪੜ੍ਹਦੇ ਹਾਂ, ਜਿਸ ਵਿੱਚ ਕਲਗੀਧਰ ਪਾਤਸ਼ਾਹ ਨੇ ਆਪਣੇ ਅਵਤਾਰ ਧਾਰਨ ਦਾ ਜ਼ਿਕਰ ਕੀਤਾ ਹੈ, ਗੁਰੂ ਜੀ ਕਹਿੰਦੇ ਹਨ, ਮੇਰੀ ਸਤਿਕਾਰਯੋਗ ਮਾਤਾ ਮਾਂ ਗੁਜਰੀ ਨੇ ਤੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਉਸ ਪਾਰਬ੍ਰਹਮ ਦਾ ਚਿੰਤਨ ਕੀਤਾ ਤੇ ਉਹਨਾਂ ਦੇ ਪ੍ਰਭੂ ਨਾਲ ਜੁੜਨ ਕਰਕੇ ਉਹਨਾਂ ਦੀ ਖਿੱਚ ਦਾ ਸਦਕਾ ਮੈਨੂੰ ਸੰਸਾਰ ਵਿੱਚ ਆਉਣਾ ਪਿਆ। ਭਾਵੇਂ ਮੇਰਾ ਚਿੱਤ ਨਹੀਂ ਸੀ ਕਰਦਾ ਆਉਣ ਲਈ। ਚਿੱਤ ਨਾ ਭਇਓ ਹਮਰਾ ਆਵਨ ਤੇ। ਕਹਿਣ ਦਾ ਭਾਵ ਬਸ ਇੰਨਾ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਬੜਾ ਯੋਗਾ ਅਭਿਆਸੀ ਵੀ ਸਨ। ਯੋਗਾ ਅਭਿਆਸ ਦਾ ਅਰਥ ਹੈ ਜੁੜਨ ਦਾ ਢੰਗ। ਗੁਰੂ ਤੇਗ ਬਹਾਦਰ ਜੀ ਨੇ ਉਸ ਨੌਜਵਾਨ ਨੂੰ ਕਿਹਾ, ਤੂੰ ਥੋੜ੍ਹਾ ਜਿਹਾ ਟਾਈਮ ਕੱਢ, ਅਸੀਂ ਤੇਰੇ ਮਨ ਵਿੱਚੋਂ ਭਰਮ ਕੱਢਣਾ ਚਾਹੁੰਦੇ ਹਾਂ। ਕੋਈ ਕਿਸੇ ਨਾਲ ਮਰਦਾ ਨਹੀਂ, ਤੈਨੂੰ ਭੁਲੇਖਾ ਹੈ। ਜਵਾਨੀ ਵਿੱਚ ਹਰ ਕੰਮ ਕਰਨ ਨੂੰ ਬੰਦੇ ਅੰਦਰ ਉਤਸ਼ਾਹ ਹੁੰਦਾ ਹੈ। ਉਹਨੇ ਕੁਛ ਦਿਨ ਗੁਰੂ ਜੀ ਕੋਲੋਂ ਪ੍ਰਾਣਾਂ ਨੂੰ ਟਿਕਾਉਣ ਦਾ ਢੰਗ ਤਰੀਕਾ ਸਿੱਖ ਲਿਆ ਤੇ ਹਜ਼ੂਰ ਕਹਿੰਦੇ ਹਨ, ਹੁਣ ਤਜਰਬਾ ਕਰ ਲਈਂ। ਤਿੰਨ ਢੰਗ ਹਨ ਸਮਾਧੀ ਲਾਉਣ ਦੇ। ਇੱਕ ਸਮਾਧੀ ਦੇ ਨਾਲ ਬੰਦਾ ਕੁਝ ਘੰਟਿਆਂ ਲਈ ਸਮਾਧੀ ਲਾ ਸਕਦਾ ਹੈ। ਦੂਸਰੀ ਸਮਾਧੀ ਦੇ ਨਾਲ ਬੰਦਾ ਕੁਝ ਦਿਨ ਜੁੜ ਸਕਦਾ ਹੈ। ਤੀਸਰੀ ਸਮਾਧੀ ਨਾਲ ਇੱਕ ਬੰਦਾ ਕਈ ਸਾਲਾਂ ਤੱਕ ਸਮਾਧੀ ਲਾ ਸਕਦਾ ਹੈ। ਉਸ ਨੌਜਵਾਨ ਨੇ ਗੁਰਦੇਵ ਦੇ ਕਹਿਣ ਦੇ ਮੁਤਾਬਿਕ ਦਸਮ ਦੁਆਰ ਵਿੱਚ ਆਪਣੇ ਪ੍ਰਾਣ ਟਿਕਾ ਲਏ। ਘਰਵਾਲੀ ਨੇ ਰੋਟੀ ਪਾਣੀ ਵਾਸਤੇ ਜਦ ਆਵਾਜ਼ ਮਾਰੀ ਤਾਂ ਉਸਨੇ ਆਵਾਜ਼ ਨਾ ਦਿੱਤੀ ਤਾਂ ਘਰਵਾਲੀ ਕਹਿਣ ਲੱਗੀ ਕਿ ਕੰਮ ਖਰਾਬ ਹੋ ਗਿਆ, ਮਰ ਗਿਆ ਲੱਗਦਾ।
ਹੁਣ ਭੁੱਖਿਆਂ ਰਹਿਣਾ ਪਏਗਾ। ਰਿਵਾਜ ਹੈ ਕਿ ਜਿਸ ਦੇ ਘਰ ਪ੍ਰਾਣੀ ਮਰ ਜਾਏ, ਚੁੱਲ੍ਹੇ ਅੱਗ ਨਹੀਂ ਸੀ ਬਲਦੀ, ਖਾਂਦੇ ਪੀਂਦੇ ਨਹੀਂ ਸਨ। ਉਸ ਪ੍ਰਾਣੀ ਦਾ ਸੰਸਕਾਰ ਕਰਕੇ ਆਉਣਾ ਤਾਂ ਉਹਨਾਂ ਦੇ ਸਕੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਰੋਟੀ ਪਾਣੀ ਛਕਾਉਣਾ। ਘਰ ਵਾਲੀ ਕਹਿਣ ਲੱਗੀ, ਇਹ ਬੇਟਾਈਮ ਮਰਿਆ ਹੈ, ਮੈਂ ਭੁੱਖੀ ਹਾਂ, ਕੀ ਕਰਾਂ? ਉਹਨੇ ਫਟਾਫਟ ਆਟਾ ਗੁੰਨ੍ਹ ਕੇ ਚਾਰ ਪੰਜ ਰੋਟੀਆਂ ਪਕਾਈਆਂ ਤੇ ਵਿੱਚ ਘਿਓ ਸ਼ੱਕਰ ਪਾ ਕੇ ਚੂਰੀ ਤਿਆਰ ਕਰ ਲਈ। ਦੁੱਧ ਪਿਆ ਸੀ ਕਾੜ੍ਹਨੀ ਵਿੱਚ, ਉਹਦੇ ਵਿੱਚ ਚੌਲ ਪਾ ਦਿੱਤੇ, ਖੀਰ ਤਿਆਰ ਹੋ ਗਈ ਤੇ ਥਾਲੀ ਵਿੱਚ ਠੰਡੀ ਕਰਕੇ ਬੀਬੀ ਖੀਰ ਨਾਲ ਚੂਰੀ ਖਾ ਗਈ। ਬੰਦੇ ਦੀਆਂ ਆਂਦਰਾਂ ਲੂਸਣ। ਮੈਂ ਤਾਂ ਕਿਹਾ ਸੀ ਕਿ ਮੇਰੇ ਤੇ ਜਾਨ ਵਾਰ ਦੇਵੇਗੀ, ਪਰ ਇਹ ਤਾਂ ਖੀਰਾਂ ਖਾਂਦੀ ਹੈ। ਉਹਨੇ ਖੀਰ ਨਾਲ ਪੇਟ ਭਰ ਲਿਆ, ਫਿਰ ਕਹਿਣ ਲੱਗੀ, ਹੁਣ ਰੋਣ ਦਾ ਸਵਾਦ ਵੀ ਆਵੇਗਾ, ਭੁੱਖਾ ਰੋਵਾਂਗੀ ਵੀ ਕਿਵੇਂ? ਉਸਨੇ ਚੀਕ ਮਾਰੀ। ਜਦੋਂ ਬੰਦੇ ਦੇ ਕਾਲਜੇ ਨੂੰ ਅੱਗ ਲੱਗੀ ਹੋਵੇ ਤਾਂ ਉਸ ਸਮੇਂ ਤਰਜ਼ ਨਾਲ ਵੈਣ ਵੀ ਨਹੀਂ ਪਾਏ ਜਾਂਦੇ। ਬੀਬੀ ਨੇ ਖੀਰ ਛਕੀ ਹੋਈ ਸੀ, ਉੱਚੀ ਸਾਰੀ ਵੈਣ ਪਾਇਆ ਕਿ ਮੇਰੇ ਸਿਰ ਦਾ ਸਾਈਂ ਤੁਰ ਗਿਆ ਤੇ ਆਂਢੀ ਗੁਆਂਢੀ ਆ ਗਏ। ਬੀਬੀ ਕਰੜੇ ਸੁਭਾਅ ਦੀ ਸੀ। ਉਸਨੇ ਆਉਂਦਿਆਂ ਸਾਰ ਮਾਈ ਦੇ ਵਿਹੜੇ ਦੀਆਂ ਕੰਧਾਂ ਵੀਰਾਨ ਕਰ ਦਿੱਤੀਆਂ, ਪਰਛਾਵਾਂ ਨਾ ਪੈ ਜਾਵੇ ਦਿਓਰਾਂ ਜੇਠਾਂ ਦਾ। ਸੰਸਕਾਰ ਕਰਨ ਦੀਆਂ ਤਿਆਰੀਆਂ ਹੋ ਗਈਆਂ। ਉਹ ਸੀ ਪਿਛਲੇ ਕਮਰੇ ਵਿੱਚ, ਉਸਦੇ ਅੱਗੇ ਸੀ ਸੋਫੇ। ਉਸ ਵਿਚਾਰੇ ਨੇ ਪਿਛਲੇ ਕਮਰੇ ਵਿੱਚ ਅਭਿਆਸ ਕੀਤਾ ਤੇ ਪ੍ਰਾਣ ਚੜ੍ਹਾ ਲਏ। ਜਦੋਂ ਕੱਢਣ ਲੱਗੇ ਤਾਂ ਉਸਨੇ ਪੂਰੀ ਨਕਲ ਕੀਤੀ ਸੀ ਮੁਰਦਿਆਂ ਵਾਲੀ। ਸਰੀਰ ਆਕੜ ਗਿਆ ਤੇ ਨੰਬਰਦਾਰ ਕਹਿਣ ਲੱਗਾ ਕਿ ਧੀਏ, ਇਹ ਆਕੜਿਆ ਪਿਆ ਹੈ ਤੇ ਆਪਾਂ ਨੂੰ ਪਿਛਲੇ ਕਮਰੇ ਦੀ ਚੁਗਾਠ ਵੱਢਣੀ ਪਏਗੀ। ਪਤਨੀ ਕਹਿਣ ਲੱਗੀ, ਕਿਤੇ ਚੁਗਾਠਾਂ ਰੋਜ਼-ਰੋਜ਼ ਬਣਦੀਆਂ ਹਨ, ਤੁਸੀਂ ਇਸ ਦੀ ਭੋਰਾ ਲੱਤ ਵੱਢ ਲਓ, ਸੰਸਕਾਰ ਤਾਂ ਆਪਾਂ ਨਾਲ ਹੀ ਕਰ ਦੇਣਾ ਹੈ। ਉਹ ਕਹਿਣ ਲੱਗਾ, ਹੁਣ ਮਰੇ। ਉਸਨੇ ਲੱਤ ਢਿੱਲੀ ਕਰ ਲਈ, ਉਸਨੂੰ ਇਸ਼ਨਾਨ ਪਾਣੀ ਕਰਾ ਲਿਆ। ਬੰਦੇ ਨੂੰ ਅੰਦਰੋਂ ਅੰਦਰੀ ਬਹੁਤ ਗੁੱਸਾ ਆਵੇ, ਨਾਲੇ ਭੁੱਖਾ ਪਿਆ ਤੇ ਬੀਬੀ ਨੇ ਲੋਕ ਮਰਿਆਦਾ ਕੀਤੀ। ਲੋਕ ਮਰਿਆਦਾ ਬੜੀਆਂ ਕਰਦੇ ਹਾਂ ਆਪਾਂ। ਗੁਰੂ ਕੇ ਸਿੱਖਾ, ਲੋਕ ਮਰਿਆਦਾ ਤੋਂ ਉੱਪਰ ਉੱਠ। ਦੁਨੀਆ ਦੀਆਂ ਰਹਿਤਾਂ ਤੋਂ, ਦੁਨੀਆ ਦੀ ਮਰਿਆਦਾ ਤੋਂ ਉੱਪਰ ਉੱਠਣਾ। ਬੀਬੀ ਮਰਿਆਦਾ ਪੂਰੀ ਕਰਨ ਲੱਗੀ। ਬਹੁਤ ਵੈਣ ਪਾਉਂਦੀ ਹੈ, ਕਹਿੰਦੀ ਹੈ, ਹੇ ਸੁਰਗ ਜਾਣ ਵਾਲੇ ਪਤੀ, ਮੈਨੂੰ ਕੁਛ ਨਾ ਕੁਛ ਕਹਿ ਜਾਂਦਾ। ਉਹ ਸੜਿਆ ਤਪਿਆ ਸੀ, ਉਸ ਤੋਂ ਚੁੱਪ ਨਾ ਰਿਹਾ ਗਿਆ। ਉਹਨੇ ਅੰਦਰੋਂ ਆਵਾਜ਼ ਦਿੱਤੀ ਖੱਫਣ ਵਿੱਚੋਂ, ਕਹਿਣ ਲੱਗਾ, ਜੈਸੇ ਪੈਂਚ ਸਖਾਈਏ ਤੈਸੀ ਚੋਰੀ ਚਾਖ। ਕਹਿਣ ਲੱਗਾ, ਖੇਖਣ ਕਰਦੀ ਸੀ ਕਿ ਤੇਰੇ ਨਾਲ ਮਰਾਂਗੀ, ਪਰ ਇਹ ਸਭ ਕੀ ਕਰ ਰਹੀ ਹੈ? ਮੇਰੇ ਪਾਤਸ਼ਾਹ ਸਹੀ ਕਹਿੰਦੇ ਸਨ, ਕੋਈ ਕਿਸੇ ਨਾਲ ਨਹੀਂ ਮਰਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਹਦੇ ਮੁਤੱਲਕ ਜਿੱਥੇ ਭਗਤਾਂ ਦਾ ਜੀਵਨ ਬਿਆਨ ਕੀਤਾ ਹੈ, ਉੱਥੇ ਕਈ ਸ਼ਰਤਾਂ ਵੀ ਆਉਣੀਆਂ ਹਨ ਉਹਨਾਂ ਵਿੱਚ। ਕੋਈ ਜਾਣੇ ਕਵਣ ਇਹਾਂ ਜਗਮੀਤ, ਤੂੰ ਕੀ ਜਾਣਦਾ ਹੈ ਸੰਸਾਰ ਵਿੱਚ ਮਿੱਤਰ ਕੌਣ ਹੈ? ਆਪਾਂ ਆਪਣਾ ਫਰਜ਼ ਸਮਝਦੇ ਹਾਂ ਪਰਿਵਾਰ ਦੇ ਜੀਆਂ ਦੀ ਪੇਟ ਪਾਲਣਾ ਕਰਨੀ, ਭਾਵੇਂ ਕਿਸੇ ਤਰ੍ਹਾਂ ਕਰੀਏ। ਇੱਕ ਨੌਜਵਾਨ ਹੋਇਆ ਹੈ, ਉਹਦਾ ਨਾਮ ਭਾਈ ਗੁਰਦਾਸ ਜੀ ਨੇ ਬਾਲਮਿਕ ਕਰਕੇ ਲਿਖਿਆ ਹੈ। ਵੈਸੇ ਬਾਲਮਿਕ ਉਸ ਦਾ ਉਪਨਾਮ ਸੀ। ਬਾਲਮਿਕ ਦਾ ਅੱਖਰੀ ਅਰਥ ਹੈ ਸੱਪ ਵਾਲੀ ਵਰਮੀ। ਵਰਮੀ ਨੂੰ ਸੰਸਕ੍ਰਿਤ ਵਿੱਚ ਬਾਲਮਿਕ ਕਹਿੰਦੇ ਹਨ। ਬਾਲਮਿਕ ਰਿਸ਼ੀ ਮਹਾਂਪੁਰਸ਼ਾਂ ਦਾ ਉਪਨਾਮ ਹੈ। ਜਿਵੇਂ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਹਾਂ, ਬੰਦਾ ਸਿੰਘ ਬਹਾਦਰ ਨਾਮ ਨਹੀਂ ਸੀ, ਪਹਿਲਾ ਨਾਮ ਸੀ ਮਾਧੋ ਦਾਸ।
ਗੁਰੂ ਦਾ ਅੰਮ੍ਰਿਤ ਛਕਿਆ ਤੇ ਕਲਗੀਧਰ ਪਾਤਸ਼ਾਹ ਨੇ ਨਾਂ ਰੱਖਿਆ ਭਾਈ ਗੁਰਬਖਸ਼ ਸਿੰਘ। ਪਰ ਜਿਸ ਮੌਕੇ ਕਲਗੀਧਰ ਪਾਤਸ਼ਾਹ ਨੇ ਆਖਿਆ, ਓ ਬੰਦਿਆ, ਬੰਦਿਆਂ ਵਾਲੇ ਕੰਮ ਕਰ, ਤਾਂ ਕਹਿਣ ਲੱਗਾ ਕਿ ਪਾਤਸ਼ਾਹ, ਮੈਂ ਤੁਹਾਡਾ ਬੰਦਾ ਹਾਂ। ਬਸ ਮਾਧੋ ਦਾਸ ਦੇ ਇਹ ਲਫ਼ਜ਼ ਕਹਿਣ ਤੇ ਮੈਂ ਤੁਹਾਡਾ ਬੰਦਾ ਤੇ ਉਹਨਾਂ ਦਾ ਨਾਮ ਬੰਦਾ ਸਿੰਘ ਪ੍ਰਚਲਿਤ ਹੋ ਗਿਆ। ਅੰਮ੍ਰਿਤ ਛਕਿਆ ਤਾਂ ਨਾਮ ਗੁਰਬਖਸ਼ ਸਿੰਘ ਹੋ ਗਿਆ। ਭਾਈ ਗੁਰਦਾਸ ਜੀ ਲਿਖਦੇ ਹਨ ਕਿ ਉਹ ਨੌਜਵਾਨ ਰਸਤੇ ਦੇ ਵਿੱਚ ਲੋਕਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਲੁੱਟ ਕੇ ਆਪਣੇ ਪਰਿਵਾਰ ਦੇ ਜੀਆਂ ਦਾ ਗੁਜ਼ਾਰਾ ਚਲਾਉਂਦਾ ਸੀ। ਕੰਮ ਸੌਖਾ ਸੀ। ਪੂਰਾ ਸਤਿਗੁਰ ਭੇਟਿਆ, ਮਨ ਵਿੱਚ ਹੋਆ ਖਿੰਝੋ ਤਾੜਾ। ਉਹਦੇ ਪੂਰਬਲੇ ਕੁਝ ਕਰਮ ਜਾਗੇ ਤੇ ਪੂਰੇ ਗੁਰੂ ਦਾ ਮਿਲਾਪ ਹੋ ਗਿਆ। ਮਹਾਤਮਾ ਦੀ ਮੰਡਲੀ ਜਾ ਰਹੀ ਹੈ ਤੇ ਕਹਿਣ ਲੱਗਾ, ਇਹਨਾਂ ਬਾਬਿਆਂ ਕੋਲ ਮਾਲ ਮੱਤਾ ਬਹੁਤ ਹੋਣਾ ਹੈ, ਇਹਨਾਂ ਬਾਬਿਆਂ ਨੂੰ ਕਾਬੂ ਕਰਦੇ ਹਾਂ, ਇਹਨਾਂ ਕੋਲੋਂ ਪੈਸਾ ਵਸੂਲ ਕਰਕੇ ਘਰ ਦੇ ਜੀਆਂ ਦੀਆਂ ਲੋੜਾਂ ਪੂਰੀਆਂ ਕਰਾਂ। ਕੁਦਰਤੀ ਤੌਰ ਤੇ ਬੰਦਾ ਇਹ ਬੜਾ ਦਲੇਰ ਸੀ ਮਾਰਨ ਨੂੰ। ਉਹਨਾਂ ਨੂੰ ਵੇਖ ਕੇ ਆਪਣੇ ਕੋਲ ਜਿਹੜਾ ਹਥਿਆਰ ਸੀ ਉਹਨੂੰ ਚੁੱਕਿਆ, ਪਰ ਇਹਨਾਂ ਕੋਲ ਜਿਹੜਾ ਹਥਿਆਰ ਸੀ ਉਹਨਾਂ ਦੀ ਬੰਦਗੀ ਦਾ, ਉਹਨਾਂ ਦੇ ਜੀਵਨ ਦਾ, ਉਹਨਾਂ ਦੇ ਨਾਮ ਰਸ ਦਾ ਇੰਨਾ ਪ੍ਰਭਾਵ ਸੀ ਕਿ ਉਸ ਨੌਜਵਾਨ ਦੇ ਹੱਥ ਕੰਬ ਗਏ। ਇੱਕ ਵਾਰ ਹਿੰਦੁਸਤਾਨ ਦੇ ਬਾਦਸ਼ਾਹ ਅਕਬਰ ਦਾ ਪਿਓ ਵੀ ਆਇਆ ਸੀ ਖਡੂਰ ਸਾਹਿਬ। ਇੱਥੇ ਪਾਤਸ਼ਾਹ ਮਹਾਰਾਜ ਬੱਚਿਆਂ ਦੀਆਂ ਕੁਸ਼ਤੀਆਂ ਕਰਾ ਰਹੇ ਸਨ। ਆਮ ਕਰਕੇ ਵੱਡੇ ਲੋਕਾਂ ਨੂੰ ਖੁਸ਼ਾਮਦ ਦਾ ਬੜਾ ਚਸਕਾ ਹੁੰਦਾ ਹੈ, ਬੜਾ ਨਸ਼ਾ ਹੈ ਆਪਣੀ ਚਮਚਾਗਿਰੀ ਕਰਾਉਣੀ, ਆਪਣੀ ਖੁਸ਼ਾਮਦ ਕਰਾਉਣੀ, ਇਹ ਨਸ਼ਿਆਂ ਦੇ ਵਿੱਚ ਇੱਕ ਨਸ਼ਾ ਹੈ। ਕਈਆਂ ਨੂੰ ਲੋਕਾਂ ਕੋਲੋਂ ਆਪਣੀ ਵਡਿਆਈ ਕਰਾਉਣ ਦਾ ਨਸ਼ਾ ਹੈ। ਅਕਬਰ ਦਾ ਬਾਪ ਹਮਾਯੂੰ ਖਡੂਰ ਸਾਹਿਬ ਆਇਆ ਤੇ ਗੁਰਦੇਵ ਬੱਚਿਆਂ ਦੀਆਂ ਕੁਸ਼ਤੀਆਂ ਦੇਖ ਰਹੇ ਸਨ। ਉਹਦੇ ਮਨ ਵਿੱਚ ਸੀ ਕਿ ਪਾਤਸ਼ਾਹ ਬੂਹੇ ਤੇ ਆਣ ਖਲੋਤੇ ਹੋਣਗੇ, ਜ਼ਿੰਦਾਬਾਦ ਜ਼ਿੰਦਾਬਾਦ ਹੋ ਰਹੀ ਹੋਵੇਗੀ, ਪਰ ਉੱਥੇ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਜ਼ਿੰਦਾਬਾਦ ਕਿਹਾ ਜਾਂਦਾ ਹੈ। ਹਮਾਯੂੰ ਨੂੰ ਗੁੱਸਾ ਆ ਗਿਆ ਕਿ ਮੈਨੂੰ ਜ਼ਿੰਦਾਬਾਦ ਨਹੀਂ ਆਖਿਆ, ਮੇਰੇ ਗਲ ਵਿੱਚ ਹਾਰ ਨਹੀਂ ਪਾਇਆ। ਤਲਵਾਰ ਕੱਢਣ ਲੱਗਾ। ਗੁਰੂ ਮਹਾਰਾਜ ਨੇ ਨਿਗਾਹ ਕੀਤੀ ਉੱਪਰ ਤੇ ਕਹਿਣ ਲੱਗੇ, ਬੜਾ ਦਲੇਰ ਜਾਪਦਾ ਹੈ, ਸ਼ੇਰਸ਼ਾਹ ਸੂਰੀ ਕੋਲੋਂ ਤਾਂ ਭੱਜ ਕੇ ਆ ਗਿਆ ਹੈ, ਉੱਥੇ ਤੇਰੀ ਤਲਵਾਰ ਚੱਲੀ ਨਾ ਤੇ ਹੁਣ ਇਹ ਫਕੀਰਾਂ ਲਈ ਰਹਿ ਗਈ। ਹੱਥ ਕੰਬ ਗਏ, ਕਹਿਣ ਲੱਗਾ, ਮਹਾਰਾਜ ਭੁੱਲ ਹੋ ਗਈ, ਗੱਲ ਤਾਂ ਭੁੱਲ ਬਖਸ਼ਾਉਣ ਦੀ ਹੈ, ਜੇ ਭੁੱਲ ਗਿਆ ਤਾਂ ਚੰਗਾ ਤੈਨੂੰ ਬਖਸ਼ ਵੀ ਦਿੱਤਾ। ਉਸ ਨੌਜਵਾਨ ਨੇ ਤਲਵਾਰ ਕੱਢੀ ਤੇ ਮਹਾਂਪੁਰਸ਼ਾਂ ਦੇ ਜੀਵਨ ਦਾ, ਉਹਨਾਂ ਦੇ ਅੰਦਰ ਜਿਹੜਾ ਨਾਮਦਾਨ ਸੀ, ਨਾਮ ਵਸਿਆ ਹੋਇਆ ਸੀ, ਨਾਮ ਦਾ ਪ੍ਰਭਾਵ ਪਿਆ ਤੇ ਉਸਦੇ ਹੱਥੋਂ ਤਲਵਾਰ ਛੁੱਟ ਗਈ, ਹੱਥ ਕੰਬ ਗਏ। ਕਾਰਨ ਕੀ ਸੀ, ਕਿਉਂ ਹੱਥ ਕੰਬਿਆ? ਗੁਰੂ ਦੀ ਸੱਤਿਆ ਨੇ ਉਸ ਨੌਜਵਾਨ ਦੇ ਮਨ ਨੂੰ ਕਾਬੂ ਕਰ ਲਿਆ। ਮਨ ਵੀ ਕਾਬੂ ਵਿੱਚ ਕੰਬ ਗਿਆ, ਪੈਰੀਂ ਪੈ ਗਿਆ। ਕਹਿਣ ਲੱਗਾ, ਬਾਬਾ ਭਾਵੇਂ ਮਾਰੇ ਭਾਵੇਂ ਛੱਡ, ਮੇਰਾ ਧੰਦਾ ਹੈ, ਮੈਂ ਜੀਅ ਪਾਲਣੇ ਹਨ, ਮੇਰੀ ਮਾਂ ਉਡੀਕਦੀ ਹੈ, ਮੇਰੀ ਘਰਵਾਲੀ ਉਡੀਕਦੀ ਹੈ, ਮੇਰੇ ਬੱਚੇ ਹਨ। ਪਰ ਉਹ ਇੰਨਾ ਪ੍ਰਭਾਵਿਤ ਹੋਇਆ ਕਿ ਉਹਨੇ ਆਪਣੀਆਂ ਸਾਰੀਆਂ ਕਮਜ਼ੋਰੀਆਂ ਗੁਰੂ ਅੱਗੇ ਰੱਖ ਦਿੱਤੀਆਂ, ਸੰਤਾਂ ਦੇ ਅੱਗੇ ਰੱਖ ਦਿੱਤੀਆਂ। ਮਹਾਰਾਜ ਮੈਂ ਭੁੱਲਣਹਾਰ ਹਾਂ। ਸੰਤ ਕਹਿਣ ਲੱਗੇ, ਲੋਕਾਂ ਨੂੰ ਕਿਉਂ ਮਾਰਦਾ ਹੈ, ਉਹਨਾਂ ਨੇ ਕੀ ਵਿਗਾੜਿਆ ਹੈ, ਸਾਡੇ ਨਾਲ ਕਿਉਂ ਧੱਕਾ ਕਰਨ ਲੱਗਾ ਹੈ? ਕਹਿਣ ਲੱਗਾ, ਬਾਬਾ ਜੀ ਕੀ ਕਰਾਂ, ਮੇਰਾ ਇਹ ਧੰਦਾ ਹੈ। ਸੰਤਾਂ ਨੂੰ ਮੌਕਾ ਮਿਲ ਗਿਆ, ਲੋਹਾ ਗਰਮ ਹੈ।
ਉਹਨੂੰ ਕਿਹਾ, ਘਰ ਜਾ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਪੁੱਛ ਕੇ ਆ ਕਿ ਪਰਲੋਕ ਵਿੱਚ ਤੁਹਾਡੇ ਵਿੱਚੋਂ ਮੇਰਾ ਸਾਥ ਕੌਣ ਦੇਵੇਗਾ। ਮੈਂ ਤੁਹਾਡੀਆਂ ਲੋੜਾਂ ਪੂਰੀਆਂ ਕਰਦਾ ਹਾਂ, ਤੁਹਾਨੂੰ ਲੀੜਾ ਕੱਪੜਾ ਦਿੰਦਾ ਹਾਂ, ਤੁਸੀਂ ਖਾਂਦੇ ਪੀਂਦੇ ਹੋ। ਮੈਂ ਰੋਜ਼ਾਨਾ ਮੌਤ ਦੇ ਮੂੰਹ ਵਿੱਚ ਜਾਂਦਾ ਹਾਂ, ਮੇਰੀ ਮਦਦ ਕਰੋਗੇ? ਕਹਿਣ ਲੱਗਾ, ਬਾਬਾ ਜੀ ਤੁਸੀਂ ਕਿਤੇ ਭੱਜ ਨਾ ਜਾਇਓ। ਕਹਿਣ ਲੱਗੇ, ਗੁਰਮੁਖਾ ਅਸੀਂ ਭੱਜਣ ਵਾਲੇ ਨਹੀਂ, ਤੂੰ ਘਰੋਂ ਪੁੱਛ ਕੇ ਆ, ਭਾਈ ਅੰਤ ਦੇ ਸਮੇਂ ਤੁਹਾਡੇ ਵਿੱਚੋਂ ਮੇਰਾ ਕੋਈ ਸਾਥ ਦੇਵੇਗਾ? ਪਰ ਹੋਇਆ ਕੀ, ਉਹਦਾ ਪਰਿਵਾਰ, ਉਹਦੇ ਪੁੱਤਰ, ਘਰ ਵਾਲੀ, ਮਾਂ ਜਿਹੜੇ ਸਨ, ਉਹਨਾਂ ਸਾਰਿਆਂ ਨੇ ਹੱਥ ਖੜ੍ਹੇ ਕਰ ਦਿੱਤੇ ਕਿ ਅਸੀਂ ਅੱਗੇ ਦੇ ਜ਼ਿੰਮੇਵਾਰ ਨਹੀਂ ਹਾਂ। ਉਹ ਸਾਰੇ ਜਵਾਬ ਦੇ ਗਏ। ਪਰ ਉਹਨਾਂ ਮਹਾਂਪੁਰਸ਼ਾਂ ਦੀ ਬਦੌਲਤ ਜਿਹੜੇ ਪਾਪਾਂ ਦਾ ਭਾਰ ਉਹਦੇ ਉੱਪਰ ਸੀ, ਉਹ ਸਾਰੇ ਦੇ ਸਾਰੇ ਮੁੱਕ ਗਏ। ਸੋ ਗੁਰੂ ਪੰਚਮ ਪਾਤਸ਼ਾਹ ਕਹਿੰਦੇ ਹਨ, ਗੁਰਮੁਖੋ, ਇਸ ਗੱਲ ਦਾ ਕਿਸੇ ਨੂੰ ਪਤਾ ਹੈ ਕਿ ਸੰਸਾਰ ਵਿੱਚ ਅਸਲੀ ਮਿੱਤਰ ਕੌਣ ਹੈ? ਜਿਸ ਹੋਏ ਕਿਰਪਾਲ ਸੋਈ ਬਿਧ ਬੂਝੇ। ਮੇਰੇ ਪਾਤਸ਼ਾਹ ਕਹਿੰਦੇ ਹਨ, ਜਿਸ ਤੇ ਵਾਹਿਗੁਰੂ ਕਿਰਪਾ ਕਰਦਾ ਹੈ, ਉਹਨਾਂ ਨੂੰ ਇਸ ਢੰਗ ਤਰੀਕੇ ਦਾ ਪਤਾ ਲੱਗ ਗਿਆ। ਬਿਧ ਕਹਿੰਦੇ ਹਨ ਤਰੀਕੇ ਨੂੰ, ਬੂਝੇ ਦਾ ਅਰਥ ਹੈ ਜਾਣਨਾ। ਜਿਹਦੇ ਤੇ ਪਰਿਪੂਰਨ ਪਰਮਾਤਮਾ ਨੇ ਮਿਹਰ ਕੀਤੀ, ਉਹਨਾਂ ਨੂੰ ਇਹ ਢੰਗ ਆ ਗਿਆ, ਇਹ ਤਰੀਕਾ ਆ ਗਿਆ। ਇਹ ਜਿਹੜੇ ਤੇਰੇ ਰਿਸ਼ਤੇਦਾਰ, ਮਾਂ, ਬਾਪ, ਪੁੱਤਰ, ਧੀਆਂ, ਪਤਨੀ, ਭਰਾ ਹਨ, ਪੂਰਬ ਜਨਮ ਕੇ ਮਿਲੇ ਸੰਜੋਗੀ, ਇਹ ਤਾਂ ਪੂਰਬਲੇ ਜਨਮ ਦਾ ਮਿਲਾਪ ਹੈ। ਜਿਹੜਾ ਗੋਪੀ ਚੰਦ ਯੋਗੀ ਬਣਿਆ, ਉਹਦਾ ਕਥਾ ਵਿੱਚ ਜ਼ਿਕਰ ਆਉਂਦਾ ਹੈ। ਜਦੋਂ ਜੋਗੀ ਬਣਿਆ ਤਾਂ ਉਹਦੇ ਤੋਂ ਪਹਿਲਾਂ ਦੀ ਘਟਨਾ ਹੈ, ਉਹਨੂੰ ਠੋਕਰ ਲੱਗੀ। ਗੋਪੀ ਚੰਦ ਜਦੋਂ ਰਾਜਾ ਸੀ ਤਾਂ ਇੱਕ ਯੋਗੀ ਉਹਨਾਂ ਦੇ ਘਰ ਮੰਗਣ ਵਾਸਤੇ ਆਇਆ। ਗੋਪੀ ਚੰਦ ਚੌਂਕੀ ਤੇ ਬੈਠ ਕੇ ਨਹਾਉਣ ਲੱਗਾ ਸੀ। ਉਹ ਹੱਸ ਪਿਆ ਗੋਪੀ ਚੰਦ ਨੂੰ ਵੇਖ ਕੇ। ਮੁੜ ਕੇ ਗੋਪੀਨਾਥ ਬਣ ਗਿਆ। ਪਹਿਲਾਂ ਗੋਪੀ ਚੰਦ ਸੀ। ਗੋਪੀ ਚੰਦ ਨੇ ਵੇਖ ਲਿਆ ਤੇ ਕਹਿਣ ਲੱਗਾ, ਸਾਧਾ ਤੂੰ ਠੀਕ ਨਹੀਂ ਕੀਤਾ, ਮੇਰੀਆਂ ਘਰ ਵਾਲੀਆਂ ਮੈਨੂੰ ਨਵਾਉਂਦੀਆਂ ਹਨ ਤੇ ਤੂੰ ਸਾਧ ਹੈ ਕਿ ਪਖੰਡੀ ਹੈ? ਗੋਪੀ ਚੰਦ ਨੇ ਮਹਾਤਮਾ ਨੂੰ ਇਹ ਲਫ਼ਜ਼ ਕਿਹਾ ਕਿ ਤੂੰ ਮਹੰਤ ਨਹੀਂ, ਬੜਾ ਗਲਤ ਹੈ। ਉਹ ਕਹਿਣ ਲੱਗਾ, ਮੇਰਾ ਇਹਨਾਂ ਬੀਬੀਆਂ ਨਾਲ ਕੀ ਸੰਬੰਧ ਹੈ? ਇਹ ਮੇਰੀਆਂ ਧੀਆਂ ਵਰਗੀਆਂ ਹਨ, ਭੈਣਾਂ ਹਨ। ਮੈਂ ਕਰਤੇ ਦੀ ਕੁਦਰਤ ਤੇ ਹੱਸਿਆ ਹਾਂ। ਗੋਪੀ ਚੰਦ ਕਹਿਣ ਲੱਗਾ, ਕਰਤੇ ਦੀ ਕੁਦਰਤ ਕਿਹੜੀ? ਕਹਿਣ ਲੱਗਾ ਕਿ ਜਿਹੜੀ ਤੇਰੇ ਸਿਰ ਵਿੱਚ ਪਾਣੀ ਪਾ ਰਹੀ ਹੈ, ਇਹ ਤੇਰੀ ਮਾਂ ਸੀ। ਮੈਂ ਕਰਤੇ ਦੀ ਕੁਦਰਤ ਤੋਂ ਹੱਸਿਆ ਹਾਂ। ਮੇਰੇ ਗੁਰਦੇਵ ਕਹਿੰਦੇ ਹਨ, ਇਹ ਪੂਰਬਲੇ ਜਨਮਾਂ ਦਾ ਲੈਣ ਦੇਣ ਹੈ। ਤੁਸੀਂ ਐਮਨਾਬਾਦ ਦੀ ਸਾਖੀ ਪੜ੍ਹਨੀ, ਜਦੋਂ ਭਾਈ ਮਰਦਾਨਾ ਜੀ ਇੱਕ ਨਗਰ ਵਿੱਚ ਗਏ, ਉਹਨਾਂ ਦੇ ਲੋਕਾਂ ਨੇ ਸ਼ਰਾਬ ਪੀਤੀ ਹੈ। ਭਾਈ ਮਰਦਾਨੇ ਨਾਲ ਬੋਲ ਕਬੋਲ ਵੀ ਕੀਤੇ। ਖਾਨਾ ਦੇ ਘਰ ਮੁੰਡਾ ਪੈਦਾ ਹੋਇਆ ਸੀ ਤੇ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਮੈਂ ਤਾਂ ਭੁੱਖਾ ਆਇਆ ਹਾਂ, ਘਰ ਵਿੱਚ ਤਾਂ ਸਰਦਾ ਪੁੱਜਦਾ ਹੈ, ਮੈਨੂੰ ਉਹਨਾਂ ਅਪਸ਼ਬਦ ਵੀ ਕਹੇ ਹਨ। ਗੁਰਦੇਵ ਕਹਿੰਦੇ, ਮਰਦਾਨਿਆ ਕੋਈ ਗੱਲ ਨਹੀਂ, ਤੜਕੇ ਉੱਠ ਕੇ ਵੇਖੀਂ ਕਿ ਕੀ ਹਾਲਤ ਹੁੰਦੀ ਹੈ। ਦਿਨ ਦਾ ਚੜ੍ਹਾਅ ਹੋਇਆ, ਸੂਰਜ ਅਜੇ ਚੜ੍ਹਿਆ ਨਹੀਂ ਸੀ ਕਿ ਉਸ ਘਰ ਵਿੱਚੋਂ ਰੋਣ ਦੀ ਆਵਾਜ਼ ਆ ਗਈ, ਉਸੇ ਘਰ ਵਿੱਚ ਜਿੱਥੇ ਮਰਦਾਨਾ ਜੀ ਪਹਿਲਾਂ ਗਏ ਸਨ। ਭਾਈ ਮਰਦਾਨਾ ਜੀ ਕਹਿਣ ਲੱਗੇ, ਉਹੀ ਗੱਲ ਬਣ ਗਈ ਜੋ ਤੁਸੀਂ ਕਹਿੰਦੇ ਸੀ। ਮੇਰੇ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ ਇਹਦਾ ਹਿਸਾਬ ਕਿਤਾਬ ਇੰਨਾ ਹੀ ਸੀ, ਜਦੋਂ ਹਿਸਾਬ ਪੱਧਰਾ ਹੋ ਗਿਆ ਤਾਂ ਚੜ੍ਹਾਈ ਕਰ ਗਿਆ, ਮਰ ਗਿਆ। ਇਸੇ ਤਰ੍ਹਾਂ ਆਪਣੇ ਰਿਸ਼ਤੇਦਾਰ, ਭੈਣ ਭਰਾ ਲੈਣ ਦੇਣ ਤੱਕ ਸੀਮਿਤ ਹਨ। ਜਦੋਂ ਹਿਸਾਬ ਕਿਤਾਬ ਪੱਧਰਾ ਹੋਇਆ, ਆਪੋ ਆਪਣੇ ਸਫ਼ਰ ਤੁਰ ਜਾਣਾ ਹੈ। ਮੇਰੇ ਪਾਤਸ਼ਾਹ ਕਹਿੰਦੇ ਹਨ, ਪੂਰਬ ਜਨਮ ਕੇ ਮਿਲੇ ਸੰਜੋਗੀ, ਪੂਰਬਲੇ ਜਨਮਾਂ ਕਰਕੇ ਹੀ ਤੇਰਾ ਇਹਨਾਂ ਨਾਲ ਮਿਲਾਪ ਹੋਇਆ ਹੈ। ਅੰਤ ਕੋ ਨਾ ਸਹਾਈ, ਪਰ ਅੰਤ ਦੇ ਮੌਕੇ ਤੇ ਕਿਸੇ ਨੇ ਸਹਾਈ ਨਹੀਂ ਹੋਣਾ, ਤੇਰੀ ਸਹਾਇਤਾ ਨਹੀਂ ਕਰਨੀ, ਕੋਈ ਸਹਾਈ ਨਹੀਂ ਬਣੇਗਾ। ਮੁਕਤ ਮਾਲ ਕਨਿਕ ਲਾਲ ਹੀਰਾ ਮਨੋਰੰਜਨ ਕੀ ਮਾਇਆ, ਇਹਦੇ ਵਿੱਚ ਸਾਰੀ ਜੜ ਮਾਇਆ ਦਾ ਜ਼ਿਕਰ ਹੈ। ਇਹ ਕੇਵਲ ਤੇ ਕੇਵਲ ਮਨ ਨੂੰ ਖੁਸ਼ ਕਰਨ ਵਾਸਤੇ ਹੈ। ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਭਾਈ, ਇਹ ਜਿਹੜੇ ਪੱਥਰ ਲਾਲ ਤੇ ਹੀਰਾ ਵੇਖਣਾ ਹੈ, ਇਹ ਕੇਵਲ ਤੇ ਕੇਵਲ ਮਨ ਨੂੰ ਪ੍ਰਸੰਨ ਕਰਨ ਵਾਲੀ ਮਾਇਆ ਹੈ। ਮੇਰੇ ਪਾਤਸ਼ਾਹ ਕਹਿੰਦੇ ਹਨ, ਜ਼ਿੰਦਗੀ ਲੰਘ ਗਈ ਕਮਲੇ ਦੀ, ਹਾਂ ਹਾਂ ਕਰਦੇ ਬਹੁਤਿਆਂ ਦੀ ਉਮਰ ਲੰਘ ਗਈ, ਪਰ ਸਬਰ ਨਹੀਂ ਆਇਆ। ਜਦੋਂ ਬਹੁਤਾ ਧਨ ਹੈ ਤੇ ਚਾਂਗਰਾਂ ਮਾਰਦਾ ਹੈ, ਮੇਰੇ ਕੋਲ ਬੜਾ ਧਨ ਹੈ। ਜਦੋਂ ਕੁਛ ਨਹੀਂ ਤਾਂ ਹਾਏ ਹਾਏ ਕਰਦਾ ਹੈ ਕਿ ਮੇਰੇ ਕੋਲ ਕੁਛ ਨਹੀਂ। ਜਦੋਂ ਬਹੁਤੀ ਕੋਲ ਸੀ ਉਦੋਂ ਹਾਂ ਹਾਂ ਕਰਦਾ ਹੈ। ਊਠ ਸਿਧਾਇਓ ਨਾਂਗਾ, ਨੰਗਾ ਜਾਂਦਾ ਹੈ ਦੁਨੀਆ ਤੋਂ। ਉਹ ਜੀਵ ਆਤਮਾ ਸੰਸਾਰ ਤੋਂ ਨੰਗੀ ਉੱਠ ਕੇ ਚਲੀ ਗਈ, ਦੇਹ ਵੀ ਨਾਲ ਨਹੀਂ ਗਈ। ਜਿਹੜੇ ਰੱਬ ਦੇ ਪਿਆਰੇ ਸੰਤ ਹਨ, ਕਹਿੰਦੇ ਹਨ ਉਹਨਾਂ ਦਾ ਪਰਮਾਤਮਾ ਨਾਲ ਪ੍ਰੇਮ ਹੈ, ਉਹਨਾਂ ਗੁਰਮੁਖਾਂ ਨੂੰ ਕੋਈ ਤਮਾ ਨਹੀਂ, ਤਮਾ ਤੋਂ ਪਰਾਂ ਹਨ, ਕੇਵਲ ਪਿਆਰ ਰੱਖਦੇ ਹਨ ਪਰਮਾਤਮਾ ਨਾਲ। ਕੁਛ ਟਾਈਮ ਕੱਢ ਕੇ ਉਹਨਾਂ ਸੰਤਾਂ, ਉਹਨਾਂ ਗੁਰਮੁਖ ਪਿਆਰਿਆਂ ਨਾਲ ਮਿਲ ਕੇ ਹਰੀ ਦੇ ਗੁਣ ਗਾਈਏ ਤੇ ਪਰਮਾਤਮਾ ਦੀ ਸਿਫਤੋ ਸਲਾਹ ਕਰੀਏ। ਨਾਨਕ ਇਹਾਂ ਸੁਖ ਆਗੇ ਮੁਖ ਉਜਲ, ਗੁਰਮੁਖਾ ਇੱਥੇ ਸੁੱਖ ਤੇ ਪਰਲੋਕ ਵਿੱਚ ਵੀ ਤੇਰਾ ਮੁਖ ਉਜਲ ਹੋਵੇਗਾ। ਕਿੰਨੇ ਸੰਤ ਹੋਏ ਹਨ। ਸੰਗ ਸੰਤਨ ਕੈ ਪਾਈਏ, ਇੱਥੇ ਵੀ ਸੁੱਖ ਮਿਲੇਗਾ ਤੇ ਪਰਲੋਕ ਵਿੱਚ ਵੀ ਤੇਰਾ ਮੂੰਹ ਉਜਲਾ ਹੋਵੇਗਾ। ਪਰ ਗੁਰਮੁਖਾ ਸੰਗਤ ਵਿੱਚ ਦਾਤਾਂ ਮਿਲਣਗੀਆਂ। ਗੁਰੂ ਮਹਾਰਾਜ ਸਾਡੇ ਤੇ ਦਇਆ ਕਰਨ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।